ਚੇਤਰ ਨਵਰਾਤਰੀ ਦੇ ਤੀਜੇ ਦਿਨ ਮਾਂ ਚੰਦਰਘੰਟਾ ਦੀ ਪੂਜਾ ਕੀਤੀ ਜਾਂਦੀ ਹੈ। ਦੇਵੀ ਭਗਵਤ ਪੁਰਾਣ ਦੇ ਅਨੁਸਾਰ ਮਾਤਾ ਚੰਦਰਘੰਟਾ ਦਾ ਰੂਪ ਬਹੁਤ ਹੀ ਸ਼ਾਂਤ, ਕੋਮਲ ਅਤੇ ਮਮਤਾ ਭਰਿਆ ਹੈ, ਜੋ ਆਪਣੇ ਭਗਤਾਂ ਨੂੰ ਖੁਸ਼ਹਾਲੀ, ਸਮਰਿੱਧੀ ਅਤੇ ਸ਼ਾਂਤੀ ਪ੍ਰਦਾਨ ਕਰਦਾ ਹੈ। ਇਸ ਦਿਨ ਵਿਸ਼ੇਸ਼ ਪੂਜਾ ਕੀਤੀ ਜਾਂਦੀ ਹੈ, ਜੋ ਤੁਹਾਡਾ ਆਤਮ ਵਿਸ਼ਵਾਸ ਵਧਾਉਂਦੀ ਹੈ ਅਤੇ ਤੁਹਾਡੇ ਜੀਵਨ ਦੇ ਵਿੱਚ ਖੁਸ਼ਹਾਲੀ ਭਰ ਦਿੰਦੀ ਹੈ। ਇੰਨਾ ਹੀ ਨਹੀਂ, ਸਮਾਜਿਕ ਪ੍ਰਤਿਸ਼ਠਾ ਵੀ ਵਧਾਉਂਦੀ ਹੈ। ਪੂਜਾ ਦੇ ਫਲਸਰੂਪ ਭਗਤਾਂ ਨੂੰ ਵੱਧ ਸਨਮਾਨ ਮਿਲਦਾ ਹੈ। ਮਾਂ ਚੰਦਰਘੰਟਾ ਦਾ ਇਹ ਰੂਪ ਵਿਸ਼ੇਸ਼ ਤੌਰ ਤੇ ਸਰਲ ਅਤੇ ਸ਼ਾਂਤੀ ਨਾਲ ਭਰਪੂਰ ਹੈ। ਉਹ ਆਪਣੇ ਸ਼ਰਧਾਲੂਆਂ ਦੀ ਖੁਸ਼ਹਾਲੀ ਵਧਾਉਣ ਦੇ ਲਈ ਮਸ਼ਹੂਰ ਹੈ। ਮਾਂ ਚੰਦਰਘੰਟਾ ਦੀ ਪੂਜਾ ਨਾ ਸਿਰਫ ਭੌਤਿਕ ਸੁੱਖ ਵਧਾਉਂਦੀ ਹੈ, ਸਗੋਂ ਸਮਾਜ ਵਿੱਚ ਤੁਹਾਡਾ ਪ੍ਰਭਾਵ ਵੀ ਵਧਾਉਂਦੀ ਹੈ। ਆਓ ਜਾਣਦੇ ਹਾਂ ਮਾਂ ਚੰਦਰਘੰਟਾ ਦੀ ਪੂਜਾ ਵਿਧੀ, ਭੇਟਾ ਅਤੇ ਆਰਤੀ ਬਾਰੇ। ਮਾਂ ਚੰਦਰਘੰਟਾ ਦੇ ਮੱਥੇ ਤੇ ਇੱਕ ਘੰਟੇ ਦੇ ਆਕਾਰ ਦਾ ਚੰਦਰਮਾ ਸਥਿਤ ਹੈ, ਜਿਸ ਕਾਰਨ ਉਹਨਾਂ ਨੂੰ ਚੰਦਰਘੰਟਾ ਮਾਂ ਕਿਹਾ ਜਾਂਦਾ ਹੈ। ਇਹ ਨਾਮ ਉਹਨਾਂ ਦੇ ਬ੍ਰਹਮ ਰੂਪ ਨੂੰ ਦਰਸਾਉਂਦਾ ਹੈ, ਜਿਸ ਵਿੱਚ ਇੱਕ ਵਿਲੱਖਣ ਤੇਜ ਅਤੇ ਮਮਤਾ ਹੈ। ਮਾਤਾ ਚੰਦਰਘੰਟਾ ਦਾ ਰੂਪ ਅਤਿਅੰਤ ਅਲੌਕਿਕ ਅਤੇ ਵਿਸ਼ਾਲ ਮੰਨਿਆ ਜਾਂਦਾ ਹੈ। ਦਿੱਖ ਵਿੱਚ ਸ਼ਾਂਤਮਈ ਹੋਣ ਦੇ ਨਾਲ-ਨਾਲ ਉਹਨਾਂ ਦੀ ਸ਼ਕਤੀ ਵੀ ਵਿਲੱਖਣ ਹੈ, ਜੋ ਹਰ ਖੇਤਰ ਦੇ ਵਿੱਚ ਸਫਲਤਾ ਅਤੇ ਸਮਰਿੱਧੀ ਪ੍ਰਦਾਨ ਕਰਦੀ ਹੈ। ਮਾਂ ਚੰਦਰਘੰਟਾ ਦੀ ਪੂਜਾ ਜੀਵਨ ਦੇ ਸਾਰੇ ਪਹਿਲੂਆਂ ਦੇ ਵਿੱਚ ਸਫਲਤਾ ਵੱਲ ਲੈ ਜਾਂਦੀ ਹੈ। ਖਾਸ ਤੌਰ ਤੇ ਇਸ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਪੂਜਾ ਕਰਨੀ ਚਾਹੀਦੀ ਹੈ, ਕਿਉਂਕਿ ਇਸ ਸਮੇਂ ਵਿਅਕਤੀ ਨੂੰ ਦੇਵੀ ਮਾਂ ਦਾ ਵਿਸ਼ੇਸ਼ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ।